ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ ਬਾਈ? ਉਮੀਦ ਕਰਦੇ ਹਾਂ ਸਾਰੇ ਹੀ ਠੀਕ ਠਾਕ ਹੋਵੋਗੇ। ਬਾਈ ਆਪਾਂ ਆ ਗਏ ਸੀਗੇ ਮੋਟਰ ਤੇ, ਜਿੱਥੇ ਤੁਹਾਨੂੰ ਦੱਸਿਆ ਸੀਗਾ ਇੱਥੇ ਸਿੱਧੀ ਬਿਜਾਈ ਕਰਨੀ ਹੈ, ਜਿੱਥੇ ਆਪਾਂ ਲਾਇਆ ਇਹਦੇ ਸੁਹਾਗਾ। ਬਾਈ ਉਧਰੋਂ ਉੱਥੇ ਬੱਟਾਂ ਕੱਢ ਰਿਹਾ। ਮਸ਼ੀਨ 'ਚ ਆਪਾਂ ਬੀ ਪਾਉਣ ਲੱਗੇ ਹੋਏ ਆ। ਮਸ਼ੀਨ ਨੂੰ ਇੱਕ ਦਵਾਈ ਦੇ ਕੇ ਗਿਆ ਸੀਗਾ ਬਾਈ, ਇੱਥੇ ਆਪਣੇ ਕੇ ਵੀ ਕੇ ਉਹ ਹੈਗਾ ਸੈਂਟਰ ਰੌਣੀ ਪਟਿਆਲੇ ਦੇ ਨੇੜੇ, ਉਹਨਾਂ ਨੇ ਸਿੱਧੀ ਬਿਜਾਈ ਵਾਸਤੇ ਇੱਕ ਲਾਉਣ ਨੂੰ ਬੀਜ ਨੂੰ ਦਵਾਈ ਦਿੱਤੀ ਸੀ। ਆਹ ਸੀਗਾ ਪੈਕਟ ਜਿਹਾ, ਸਪ੍ਰਿੰਟ ਹੈਗਾ, systematic and contact fungicide, fungicide ਵਾਸਤੇ ਆ। ਆਪਾਂ ਨੇ ਇਹਨੂੰ ਲਾਤੀ, ਲਾ ਕੇ ਬਸ ਹੁਣ ਮਸ਼ੀਨ ਲੱਗੇ ਹੋਇਆ ਭਰਨ ਤੇ ਤੋਂ ਬਾਅਦ ਚ ਆਪਾਂ ਕਰਦੇ ਆ ਬਿਜਾਈ ਸਟਾਰਟ ਬਾਈ। ਲੋ ਜੀ ਬਾਈ, ਮਸ਼ੀਨ ਆਪਾਂ ਲਈ ਭਰ, ਜੀਰੀ ਵੀ ਪਾ ਲਈ ਵਿੱਚ ਇਹਦੇ ਛੱਬੀ, ਤੇ ਨਾਲ ਆਪਣਾ ਜਿਹੜਾ ਸੁਪਰ ਪਾਉਣੇ ਹੁੰਦੇ ਆ ਆਪਾਂ ਉਹ ਵੀ ਵਿੱਚ ਪਾ ਲਿਆ। ਤੇ ਸੁਪਰ ਦਾ ਥੈਲਾ ਪਾਉਣੇ ਹੁੰਦੇ ਆ ਆਪਾਂ ਇੱਕ, ਤੇ ਨਾਲ ਅੱਠ ਕਿਲੋ ਬੀ ਹੁੰਦਾ ਹੈ ਨਾ ਆਪਣਾ, ਤੇ ਛੱਬੀ ਦਾ ਥੋੜਾ ਜਿਹਾ ਵੱਧ ਪਾਵਾਂਗੇ, ਹੁਣ ਦੇਖਦੇ ਹਾਂ ਕਿੰਨਾ ਪਾਉਂਦੀ ਆ। ਇਹ ਥੋੜਾ ਜਿਹਾ ਵਧਾਇਆ ਹੈ ਤੇ ਕਿਉਂਕਿ ਛੱਬੀ ਦਾ ਵੀ ਸੰਘਣਾ ਹੀ ਚਾਹੀਦਾ। ਤੇ ਆ ਇੱਥੇ ਬਈ ਜਿਹੜਾ ਤੁਹਾਨੂੰ ਆ ਦਿਖਾਇਆ ਸੀਗਾ ਆਪਾਂ ਬਾਹਤਾ ਸੀ, ਆ ਜਿਹੜਾ ਪਹਿਲਾਂ ਰਲਾ ਹੋਇਆ ਸੀਗਾ, ਆ ਦੇਖੋ ਸਾਰਾ ਸੁੱਕ ਗਿਆ। ਠੀਕ ਹੈ ਜੀ, ਇਹ ਜੀਰੀ ਜੀ ਸੁੱਕ ਗਈ, ਬਸ ਹੁਣ ਇਹ ਦੁਬਾਰੇ ਨਾ ਹਰੀ ਹੋਵੇ। ਜਿਹੜੇ ਬਾਈ ਪੁੱਛਦੇ ਹੁੰਦੇ ਆ ਵੀ ਬਾਈ ਕਣਕ ਬੀਜ ਹੋ ਜੂ ਇਹਦੇ ਨਾਲ ਕਿਵੇਂ ਆ ਹਨਾ ਮਸ਼ੀਨ, ਤੇ ਬਾਈ ਦੇਖੋ ਇਹਦੇ 'ਚ ਨਾ ਐਦਾਂ ਗਰਾਰੀਆਂ ਚੱਲਦੀਆਂ ਨੇ, ਗਰਾਰੀ ਚੱਕ ਕੇ ਬੀਜ ਪਾਉਂਦੀ ਆ ਹਨਾ, ਕਣਕ ਇਹਦੇ ਨਾਲ ਨਹੀਂ ਬੀਜੀ ਜਾ ਸਕਦੀ ਹੈ ਨਾ ਵੀਰੇ। ਤੇ ਬਾਕੀ ਜਿਹੜੇ ਪੁੱਛਦੇ ਆ ਗਿੱਲੇ 'ਚ ਬੀਜਦੇ ਹੋ ਸੁੱਕੇ 'ਚ ਬੀਜਦੇ ਹੋ, ਬਾਈ ਜਮਾਂ ਸੁੱਕੇ 'ਚ ਆ ਦੇਖ ਲਓ ਗਰਦ ਉੱਡ ਰਹੀ ਆ, ਜਮਾਂ ਸੁੱਕੇ 'ਚ ਬੀਜਦੇ ਆ ਬਾਈ। ਠੀਕ ਆ, ਇਹਨੂੰ ਬੀਜ ਕੇ ਬਸ ਹੁਣ ਪਾਣੀ ਲਾਵਾਂਗੇ ਆਪਾਂ ਬਾਅਦ 'ਚ ਫਿਰ। ਇਹ ਉਹ ਦੇਖੋ ਕਿੰਨੇ ਜਾਣੇ ਤੁਰੇ ਆਉਂਦੇ ਨੇ, ਉਹ ਉੱਥੇ ਮੋਟਰਸਾਈਕਲ ਖੜੇ ਨੇ ਸਾਰਿਆਂ ਦੇ। ਇਹ ਨੇ ਬਾਈ ਕੰਪਨੀ ਤੋਂ ਆਏ ਨੇ, ਪਤਾ ਨਹੀਂ ਕਿਹੜੀ ਤੋਂ, ਦੇਖਣ ਵਾਸਤੇ ਕਾਫੀ ਆਉਂਦੇ ਨੇ, ਕਦੇ ਫੋਟੋਆਂ ਖਿੱਚ ਕੇ ਲੈ ਜਾਂਦਾ ਕੋਈ ਕੁਛ ਹੈ ਨਾ। ਚਲੋ ਕੰਮ ਆ ਇਹਨਾਂ ਦਾ ਵਿਚਾਰਿਆਂ ਦਾ। ਲੋ ਬਾਈ ਆਪਾਂ ਲੈਣ ਆਇਆ ਮਹਿੰਦਰਾ। ਮਹਿੰਦਰਾ ਤੁਸੀਂ ਸੋਚੋਗੇ ਮਹਿੰਦਰੇ ਦੇ ਕਾਹਤੋਂ ਫਿਰਦਾ, ਕਿਉਂਕਿ ਬਾਈ ford ਛੱਤੀ ਸੌ ਦਾ ਪਾਟ ਗਿਆ ਰੇਡੀਏਟਰ ਵਾਲਾ ਪਾਈਪ, ਤੇ ਉੱਥੇ ਆਏ ਹੋਏ ਸੀਗੇ ਇੱਕ ਕੰਪਨੀ ਵਾਲੇ, ਉਹਨਾਂ ਵਾਸਤੇ ਆਹ ਕੋਲਡ ਡਰਿੰਕ ਜਿਹਾ ਲੈ ਕੇ ਜਾਣਾ ਸੀਗਾ, ਤੇ ਨਾਲੇ ਆ ਫਿਰ ਹੁਣ ਬੀਜਾਂਗੇ ਇਹਦੇ ਨਾਲ, ਤੇ ਸੌਣਾ ਮੈਂ ਤੁਹਾਨੂੰ ਉੱਥੇ ਚੱਲ ਕੇ ਬਈ।
ਆ ਫੜਿਓ ਨਾ ਤੇ ਟਰੈਕਟਰ ਟਰੈਕਟਰ ਉਹ ਟਪਾ ਵੀਰੇ, ਛੇਤੀ ਲਾਈਟ ਆ ਗਈ।
ਹਾਂ
ਉਹ ਉੱਪਰ ਦੇਤਾ ਸੀ
ਡਰਾਈਵਰ ਕੱਢਦੇ ਸੀ। ਲੋ ਜੀ ਮਹਿੰਦਰੇ ਨਾਲ ਹੋ ਗਿਆ ਐ ਲਾਡੀ ਵੀਰਾ ਪਾਉਂਦੇ ਸਾਡਾ।
ਲੋ ਜੀ ਬਾਈ, ਅੱਜ ਅੱਜ ਵਰਗੀ ਨਹੀਂ ਕਦੇ ਮਾੜੀ ਹੋਈ। ਉਦਣ ਦੇ ਬੀਜਣ ਲੱਗੇ ਹੋਏ ਆ। ਸਭ ਤੋਂ ਵੱਧ ਪਤਾ ਨਹੀਂ ਕਿ ਜਿਵੇਂ ਕਹਿ ਦਿੰਦੇ ਆ ਹਨਾ, ਨਜ਼ਰ ਲੱਗ ਗਈ ਜਾਂ ਜਿਵੇਂ ਕਿਹੜਾ ਪਤਾ ਨਹੀਂ ਕੌਣ ਮੱਥੇ ਲੱਗਿਆ, ਵੈਸੇ ਮੰਨਦੇ ਨਹੀਂ ਹੈਗਾ, ਪਰ ਉਹੀ ਕੰਮ ਹੋਇਆ ਪਿਆ। ਪਹਿਲਾਂ ਤਾਂ ਇੱਥੋਂ ਪਾਈਪ ਟੁੱਟਿਆ, ਇਹ ਠੀਕ ਕਰਕੇ ਲਾਇਆ, ਲਾਈਟ ਆਈ ਤਾਂ ਪਾਣੀ ਇੱਧਰ ਨੂੰ ਜਾਈ ਜਾਂਦਾ ਸੀ, ਇਹ ਹਵਾ ਵਾਲਾ ਪਾਈਪ ਆ ਹੈਨਾ। ਤੇ ਬਈ ਉਸ ਤੋਂ ਬਾਅਦ ਚ ਤੁਹਾਨੂੰ ਦਿਖਾਉਣਾ, ਦੇਖਿਓ ਆਹ ਚ ਬੱਚੇ ਚੋਂ ਚੱਲੀ ਜਾਂਦਾ। ਇਹ ਕਿਉਂ ਚੱਲੀ ਜਾਂਦਾ? ਆਹ ਮੀਟਰ ਲੱਗੇ ਕਰਕੇ। ਉਦਣ ਉਹ ਵੀ ਉਹ ਲੀਕ ਕਰ ਗਏ, ਉਹ ਪਾਣੀ ਵੀ ਉੱਥੋਂ ਲੀਕ ਕਰਤਾ ਉਹਨਾਂ ਨੇ। ਉੱਪਰੋਂ ਆਹ ਬੋਰ ਉੱਚਾ ਚੱਕਿਆ ਗਿਆ ਇੱਥੋਂ, ਬੋਰ ਉੱਚਾ ਚੱਕਣ ਕਰਕੇ ਪਾਣੀ ਇੱਥੋਂ ਵਾਪਸ ਆਈ ਜਾਂਦਾ। ਠੀਕ ਹੈ ਜੀ। ਤੇ ਇਹ ਤੋਂ ਬਾਅਦ ਚ ਉੱਥੇ ਇੱਕ ਨੱਕਾ ਮੈਂ ਤੁਹਾਨੂੰ ਚੱਲ ਕੇ ਦਿਖਾਉਣਾ, ਜਿੱਥੇ ਆਪਣਾ ਨੱਕਾ ਕੱਢਿਆ ਹੋਇਆ। ਉੱਥੇ ਨਾ ਦੋ ਡੱਬੀਆਂ ਲੱਗਦੀਆਂ ਨੇ ਆਪਣੀਆਂ, ਪਾਈਪ ਦੋ ਕੱਢੇ ਹੋਏ ਨੇ, ਉਹ ਹੈਗੇ ਨੇ ਛੇ ਛੇ ਇੰਚ ਦੇ, ਹਾਂ ਪੰਜ ਇੰਚ ਦੇ ਉੱਪਰ ਡੱਬੀ ਚੜ੍ਹਦੀ ਆ, ਇੱਕ ਸੌ ਚਾਲੀ ਐਮ ਐਮ ਦੀ ਡੱਬੀ ਚੜ੍ਹਦੀ ਆ ਉਹਦੇ ਉੱਪਰ, ਉਹਨੂੰ ਨੱਕਾ ਬੰਦ ਕਰਦੇ ਆ ਜਦੋਂ। ਤੇ ਬਈ ਉਹ ਡੱਬੀ ਵੀ ਸਾਡੇ ਪਿੰਡ ਦੋ ਦੁਕਾਨਾਂ ਨੇ, ਮੈਂ ਦੋਹਾਂ ਤੇ ਪਤਾ ਕਰਿਆ ਆ, ਕਿਤੇ ਨਹੀਂ ਮਿਲੀਆਂ ਦੋਹਾਂ ਤੇ। ਵੱਡੀਆਂ ਮਿਲ ਜਾਂਦੀਆਂ ਨੇ, ਛੋਟੀਆਂ ਦੋਹੇ ਨਹੀਂ ਮਿਲ ਰਹੀਆਂ। ਸਾਰਾ ਕੰਮ ਉਹ ਹੋਇਆ ਪਿਆ। ਪਹਿਲਾਂ ਤਾਂ ਟਰੈਕਟਰ ਦਾ ਪਾਈਪ ਪੱਟ ਜਿਵੇਂ ਤੁਹਾਨੂੰ ਦਿਖਾਇਆ ਰੇਡੀਏਟਰ ਵਾਲਾ, ਤੇ ਉਹ ਲੈ ਕੇ ਦੂਜਾ ਮਹਿੰਦਰੇ ਨਾਲ ਉਹਨੂੰ ਲੱਗੇ ਸੀਗੇ ਉਹ ਕਰਨ। ਵੈਸੇ ਜੇ ਦੇਖਿਆ ਜਾਵੇ ਜਦ ਉਹ ਕੰਪਨੀ ਜਿਹੇ ਵਾਲੇ ਆਏ ਨੇ ਨਾ, ਪਤਾ ਨਹੀਂ ਕਿਹੇ ਜਿਹੇ ਮੱਥੇ ਲੱਗੇ ਨੇ ਉਹ, ਸਾਰਾ ਕੰਮ ਖੜਾਤਾ ਉਹਨਾਂ ਨੇ। ਤੇ ਉਦੋਂ ਬਾਅਦ ਚ ਆ ਪਾਈਪਾਂ ਦਾ ਲਾਈਟ ਆਈ ਸੀਗੀ ਇੱਧਰ, ਹਾਲੇ ਬੀਜ ਕੇ ਹੁਣੇ ਹਟੇ ਸੀਗੇ, ਇਹ ਚ ਨੂੰ ਮੋਟਰ ਚਲਾਈ ਤੀ ਤੇ ਉਹ ਹੋ ਗਿਆ। ਤੇ ਇੱਕ ਹੁਣੇ ਤਾਜ਼ਾ ਤਾਜ਼ਾ ਉਹ ਸਾਹਮਣੇ ਹੀ ਹੋ ਰਿਹਾ ਕੰਮ, ਉਹ ਲਿਜਾ ਕੇ ਟਰੈਕਟਰ ਫਸਾ ਲਿਆ ਬਾਈ ਨੇ। ਹੁਣ ਜਾ ਕੇ ਉੱਥੇ ਦੇਖਦੇ ਹਾਂ ਕੀ ਬਣਿਆ ਹੋਇਆ ਸਾਰਾ ਹੀ। ਅੱਜ ਦਾ ਬਸ ਪੁੱਛੋ ਹੀ ਨਾ ਹਨਾ। ਆਹ ਦੇਖੋ, ਆਹ ਉਰੇ ਆਹ ਨੱਕਾ ਉਰੇ, ਆਹ ਥੱਲੇ ਨੂੰ ਪਾਣੀ ਚੱਲ ਗਿਆ ਇੱਥੇ। ਤੇ ਆਪਾਂ ਚਲੋ ਦੇਖਦੇ ਹਾਂ ਉੱਥੇ ਜਾ ਕੇ ਕਿਵੇਂ ਫਸਾਇਆ, ਕੀ ਕਰਿਆ, ਚੱਲਦੇ ਹਾਂ। ਹਾਲੇ ਬਾਈ ਉਹ ਟਰੈਕਟਰ ਕਰੀ ਨੂੰ ਮੈਂ ਜਾ ਰਿਹਾ, ਤੁਹਾਨੂੰ ਕਿਹਾ ਸੀ ਨਾ ਉੱਥੇ ਚੱਲ ਕੇ ਦਿਖਾਉਣਾ ਟਰੈਕਟਰ ਨੂੰ। ਤੇ ਆਹ ਕੰਮ ਇੱਥੇ ਹੋ ਗਿਆ ਇੱਕ, ਚੱਲਦੀ ਚੱਲਦੀ ਇੱਥੋਂ ਖਾਲ ਟੁੱਟ ਗਈ ਹੁਣ। ਤੇ ਉਹ ਦੇਖੋ ਸਾਹਮਣੇ ਆਹ ਚੱਲ ਰਿਹਾ ਪਾਣੀ, ਤੇ ਉਹ ਬਾਈ ਉਹਨੇ ਟਰੈਕਟਰ ਉਹ ਫਸਾਈ ਖੜਾ ਉੱਥੇ। ਦੇਖਦੇ ਆ ਚੱਲ ਕੇ ਕੀ ਚੱਕਰ ਆ। ਉਹ ਕੰਪਨੀ ਵਾਲੇ ਲੱਗੇ ਨੇ ਮੱਥੇ ਅੱਜ, ਜੱਦੇ ਸਾਲੇ ਉਹ ਆਏ ਨੇ ਨਾ, ਪਹਿਲਾਂ ਟਰੈਕਟਰ ਦਾ ਪਾਇਪ ਪਾਟਿਆ, ਫਿਰ ਉਹ ਮੋਟਰ ਦਾ ਉਹ ਕਰ ਗਏ, ਮੀਟਰ ਲਾ ਕੇ ਗਏ ਨੇ, ਉਹ ਉੱਚੀ ਚੱਕ ਕੇ ਉੱਥੋਂ ਚ ਬੱਚੇ ਚੋਂ ਲੀਕ ਹੋਈ ਜਾਂਦਾ।
ਅੱਜ ਸਾਲੀ ਫੜ ਕੇ ਟੁੱਟ ਉਹ ਮੋਟਰ ਦਾ ਸਾਲੀ ਦਾ ਕਦੇ ਕੁਛ ਨਿਕਲ ਜਾਂਦਾ ਜੀ ਪਾਈਪ ਕਦੇ ਉਹ ਚੱਲ ਪਿਆ ਹੁਣ ਕੰਮ। ਮੀਟਰ ਲਾਤੇ ਆਪਣੇ ਦਾ ਜੀ ਇਹਨਾਂ ਨੇ ਜੀ, ਯੂਨੀਵਰਸਿਟੀ ਵਾਲੇ ਪੀ ਐਚ ਡੀ ਕਰ ਰਹੇ ਨੇ।
ਇਹਦਾ ਬਲੌਗ ਪਾਇਆ ਪਤਾ ਰੰਮੇ ਦਾ।
ਹਾਂ, ਉਹ ਅੰਗਰੇਜ਼ ਆਉਣਗੇ, ਉਹਨਾਂ ਨੇ ਸਾਰੀਆਂ ਮੋਟਰਾਂ ਦੇ ਮੀਟਰ ਲਾਤੇ ਆਪਣੀਆਂ ਦੇ,
ਹੋਰ ਹੀ
ਇਹ ਰੰਮੇ ਦਾ ਜਿਹੜਾ ਬਲੌਗ ਜਿਹਾ ਬਣਾਉਂਦਾ ਹੁੰਦਾ ਮੈਂ, ਇਹ ਸਬਸਕ੍ਰਾਈਬ ਕਰਿਆ ਵਾ।
ਵੀ ਪਾਣੀ ਦੀ ਕਪੈਸਿਟੀ ਦੇਖਣੀ ਆ ਵੀ ਕਿੰਨੀ ਹੈ। ਪਾਣੀ ਦਾ ਮੀਟਰ ਕੇ ਬਿਜਲੀ ਦਾ ਮੀਟਰ?
ਹੋਰ ਆਹ ਕੱਢਣ ਆਇਆ ਸੀ।
ਪਾਣੀ ਵਾਲਾ ਜੀ। ਹਾਂ, ਇਹ ਵੀ ਪਤਾ ਤੁਹਾਨੂੰ ਖਿੱਚ ਲਿਆ ਮੈਂ ਕਰਾਂ।
ਉਹ ਫਸ ਗਿਆ। ਆਹੋ ਆ ਨਾ ਜੀ, ਮਿੱਟੀ ਪਾਈ ਵੀ ਕਰਕੇ।
ਗੁਰਦੀਪ ਕਹਿੰਦਾ ਜਾਣਦੇ ਜਾਣਦੇ ਕਹਿੰਦਾ ਕੁਛ ਨਹੀਂ ਹੁੰਦਾ, ਉਹ ਜਾਂਦੇ ਜਾਂਦੇ ਬਹਿ ਗਿਆ ਉੱਥੇ।
ਨਾ ਉਹ ਤਾਂ ਫਿਰ ਪੋਲੀ ਤਾਂ ਹੁੰਦੀ ਹੈ ਮਿੱਟੀ ਪਾਣੀ ਨਾਲ।
ਰਮੇ ਨਹੀਂ, ਉਹ ਦੰਦਾ ਵੱਡੇ ਬਿਨਾਂ ਨਹੀਂ ਆਉਂਦਾ ਵੀ ਇਹ। ਪਿੱਛੇ ਨੂੰ ਖਿੱਚ ਲਓ ਮੇਰੇ ਨੂੰ, ਉੱਥੇ ਫੇਰ ਨਾ ਬਹਿ ਜਾ।
ਪਿੱਛੇ ਨੂੰ, ਪਿੱਛੇ ਨੂੰ ਆ ਜਾਊਗਾ ਜੀ, ਪਿੱਛੇ ਨੂੰ ਆ ਜਾਊਗਾ।
ਆ ਗਿਆ ਦੀ ਬਾਰਾਂ ਵਜੇ ਵੇਲੇ ਹੁਣ।
ਹੋਰ ਪਰਾਂ ਹੋ ਜਾ, ਚੱਲ ਚੱਲ ਚੱਲ, ਚਲੋ।
ਆਰਾਮ ਘੁਮਾ ਲਿਆ ਉਧਰ ਨੂੰ।
ਲੋ ਜੀ, ਹੁਣ ਚੱਲਿਆ ਥੋੜਾ ਜਿਹਾ ਕੰਮ ਸਹੀ। ਉਧਰ ਉਹ ਬੀਜਤਾ, ਹੁਣ ਇਹਨੂੰ ਸਾਗਾ ਮਾਰ ਕੇ ਆਪਾਂ ਕਰਦੇ ਆ ਮੂਰੇ ਮੂਰੇ ਤਿਆਰ ਆ। ਟਰੈਕਟਰ ਕੱਢ ਕੇ ਹੁਣੇ ਆਇਆ ਜਿੰਦਾ ਕੱਢ ਕੇ ਆਪਾਂ ਪਾਉਂਦੇ ਆ ਸਾਗਾ। ਬਸ ਉਦੋਂ ਬਾਅਦ ਚ ਦੇਖਾਂਗੇ। ਹੁਣ ਆ ਜਾਂ ਬੰਦ ਹੋ ਗਿਆ ਚ ਵਿੱਚ ਤੇ ਉੱਥੇ ਐਮ ਸੀ ਲੱਗੂਗੀ ਆ, ਫਿਰ ਕਰਦੇ ਆ ਇਹਦਾ ਵੀ ਇੰਤਜ਼ਾਮ ਕੋਈ। ਤੇ ਬਸ ਅੱਜ ਇੱਕ ਆਹ ਬੀਜਾਂਗੇ, ਆਹ ਬੀਜਾਂਗੇ ਫੇਰ, ਕਿਉਂਕਿ ਲਾਈਟ ਵੀ ਬਹੁਤ ਹੁਣ ਘੱਟ ਆਉਂਦੀ ਆ। ਤੇ ਆਪਾਂ ਲੱਗਦੇ ਆ ਬਸ ਹੁਣ ਸਾਗਾ ਮਾਰਨ। ਲੋ ਜੀ ਬਈ, ਆ ਇੱਧਰ ਬੀਜਤੀ, ਉੱਧਰ ਪਾਣੀ ਛੱਡਤਾ ਬੀਜ ਕੇ, ਉਹਦਾ ਭਰ ਗਿਆ। ਇੱਧਰ ਆ ਕਰਤੀ ਤਿਆਰ। ਹੁਣ ਪਹਿਲਾਂ ਤਾਂ ਸਲਾਹ ਸੀਗੀ ਵੀ ਇਹਨੂੰ ਬਾਅਦ ਚ ਬੀਜਾਂਗੇ ਕੱਲ੍ਹ ਨੂੰ, ਪਰ ਹੁਣ ਬੀਜ ਜਾਂਦੇ ਆ ਕਿਉਂਕਿ ਬੱਦਲ ਆਈ ਜਾਂਦਾ, ਮੁੜੀ ਜਾਂਦਾ, ਜੇ ਮੀਂਹ ਮੂੰਹ ਪੈ ਗਿਆ ਤਾਂ ਔਖਾ ਹੋ ਜਾਣਾ। ਤਾਂ ਕਰਕੇ ਹੁਣ ਪਹਿਲਾਂ ਹੀ ਹੁਣੇ ਬੀਜ ਦਾਂਗੇ ਇਹਨੂੰ ਵੀ। ਤੇ ਲਾਈਟ ਗਈ ਭੱਜ ਉੱਥੇ, ਹੁਣ ਇਹਦਾ ਵੀ ਕਰਦੇ ਆ ਹੱਲ, ਐਮ ਸੀਲ ਵਗੈਰਾ ਲਾਵਾਂਗੇ। ਤੇ ਚਲੋ ਬਾਈ, ਮਿਲਦੇ ਆ ਆਪਾਂ ਫਿਰ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।